ਹਿੰਦੁਸਤਾਨ ਦਾ ਲੋਕਤੰਤਰ ਦੇਖ ਲਾ ਕਿੱਡਾ ਵੱਡਾ ਏ। ਔਰ ਹਿੰਦੁਸਤਾਨ ਦੇ ਵਿੱਚ ਖਾਸ ਕਰਕੇ ਇਹਨੂੰ ਹਿੰਦੁਸਤਾਨ ਕਿਹਾ ਜਾਂਦਾ, ਭਾਰਤ ਕਿਹਾ ਜਾਂਦਾ, ਦੇਵ ਭੂਮੀ ਕਿਹਾ ਜਾਂਦਾ, ਜਦ ਕਿ ਸਭ ਨਾਲੋਂ ਜ਼ਿਆਦਾ ਆਸਤਿਕ ਲੋਕ ਆ ਜਿਹੜੇ ਉਹ ਆਪਣੇ ਭਾਰਤ ਵਿੱਚ ਵੱਸਦੇ ਆ। ਅਤੇ ਸਾਡੇ ਭਾਰਤ ਵਿੱਚ ਇੰਨੀਆਂ ਘਿਨੌਣੀਆਂ ਵਾਰਦਾਤਾਂ ਹੁੰਦੀਆਂ, ਇੱਕ ਵਾਰ ਨਹੀਂ ਕਿੰਨੀ ਵਾਰ ਹੋ ਲਈਆਂ ਯਾਰ। ਇਹ ਤਾਂ ਉਹ ਵਾਰਦਾਤਾਂ ਸਾਹਮਣੇ ਆ ਰਹੀਆਂ ਜਿਹੜੀਆਂ ਹਾਈਲਾਈਟ ਹੁੰਦੀਆਂ, ਜਿਹੜੀਆਂ ਨੋਰਮਲ ਪਤਾ ਨਹੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਆਮ ਘਰਾਂ ਦੇ ਵਿੱਚ ਕਿੰਨੀ ਕੁ ਵਾਰ ਇੱਦਾਂ ਦੀਆਂ ਵਾਰਦਾਤਾਂ ਹੁੰਦੀਆਂ, ਹੈ ਨਾ। ਜਿਹੜਾ ਜਿਹਨੂੰ ਆਪਾਂ ਕਹਿ ਦਈਏ ਘਰੇਲੂ ਅੱਤਿਆਚਾਰ ਕਹਿੰਦੇ ਆਪਾਂ ਜਿਹਨੂੰ, ਵੀ ਕਿੰਨਾ ਕੁ ਹੁੰਦਾ ਏ। ਆਹ ਹੁਣ ਦੇਖ ਲਾ, ਆਹ ਜਿਹੜੀ ਕਲਕੱਤੇ ਵਾਰਦਾਤ ਹੋਈ ਆ, ਉਹ ਡਾਕਟਰ ਕੁੜੀ ਦੇ ਨਾਲ ਯਾਰ ਕਿੱਡਾ ਵੱਡਾ ਹਾਦਸਾ ਹੋ ਗਿਆ, ਹੈ ਨਾ। ਸਾਲਿਆਂ ਨੇ ਬਲਾਤਕਾਰ ਵੀ ਕੀਤਾ, ਉਹ ਤੋਂ ਬਾਅਦ ਉਹਦੇ ਸਰੀਰ ਦੇ ਹਰ ਪਾਰਟ ਨੂੰ, ਇੱਥੋਂ ਤੱਕ ਕਿ ਗੁਪਤ ਅੰਗ ਨੂੰ ਵੀ ਜ਼ਖਮੀ ਕਰ ਦਿੱਤਾ ਉਹਨਾਂ ਨੇ। ਅਤੇ ਇਹ ਵਾਰਦਾਤ ਇੱਕ ਵਾਰ ਨਹੀਂ ਹੋਈ, ਪਹਿਲਾਂ ਝਾਰਖੰਡ ਦੇ ਵਿੱਚ ਹੋਈ, ਉਸ ਤੋਂ ਪਹਿਲਾਂ ਦਿੱਲੀ ਵਿੱਚ ਹੋਈ। ਕਿੰਨੇ ਸਾਲ ਹੋ ਗਏ ਵਾਰਦਾਤਾਂ ਹੁੰਦੀਆਂ ਨੂੰ, ਅਤੇ ਸਾਡੀਆਂ ਦੇਸ਼ ਦੀਆਂ ਸਰਕਾਰਾਂ ਨੇ ਹਜੇ ਤੱਕ ਕੋਈ ਇੱਦਾਂ ਦਾ ਕਾਨੂੰਨ ਨਹੀਂ ਬਣਾਇਆ, ਇੱਦਾਂ ਦਾ ਕੋਈ ਕਾਨੂੰਨ ਲਾਗੂ ਨਹੀਂ ਕੀਤਾ ਕਿ ਜਿਹਦੇ ਨਾਲ ਇਹ ਵਾਰਦਾਤਾਂ ਰੋਕੀਆਂ ਜਾ ਸਕੇ, ਲੋਕਾਂ ਦੇ ਦਿਲ ਵਿੱਚ ਜਿਹੜੀ ਸਰਕਾਰ ਪ੍ਰਤੀ ਕੋਈ ਦਹਿਸ਼ਤ ਬਣ ਸਕੇ। ਹੋਰ ਕੰਮਾਂ ਵਾਸਤੇ ਬਥੇਰੇ ਆ। ਹੁਣ ਦੇਖ ਲਾ ਕਿੱਡੀ ਵੱਡੀ ਵਾਰਦਾਤ ਹੋਈ ਆ। ਸਾਊਦੀ ਅਰਬ ਵੀ ਤਾਂ ਯਾਰ ਦੇਸ਼ ਆ, ਉੱਥੇ ਵੀ ਤਾਂ ਆਪਣੇ ਵਰਗੇ ਲੋਕ ਵੱਸਦੇ ਆ। ਦੁਬਈ ਆ, ਅਰਬ ਕੰਟਰੀਆਂ ਏ, ਕਿੰਨੇ ਦੇਸ਼ ਆ ਇਸ ਤਰ੍ਹਾਂ ਦੇ। ਖਾਸ ਕਰਕੇ ਜਿੰਨੀਆਂ ਵੀ ਅਰਬ ਕੰਟਰੀਆਂ ਏ ਉਹਨਾਂ ਵਿੱਚ ਕਿਉਂ ਨਹੀਂ ਹੁੰਦੀਆਂ? ਕਿਉਂਕਿ ਉੱਥੇ ਦੀਆਂ ਸਰਕਾਰਾਂ, ਜਿਹੜੇ ਉੱਥੇ ਦੇ ਲੋਕ ਆ, ਉਹ ਬਾਈ ਜਾਗਰੂਕ ਆ। ਉੱਥੇ ਨਾ ਕਹਿੰਦੇ ਜਦ ਫਾਂਸੀ ਦੀ ਸਜ਼ਾ ਹੁੰਦੀ ਆ ਜਾਂ ਫਿਰ ਕੋਈ ਐਕਣਾ ਦੇ ਜਿਹੜਾ ਰੇਪਿਸਟ ਹੁੰਦਾ, ਜਿਹਨੇ ਬਲਾਤਕਾਰ ਕੀਤਾ ਹੁੰਦਾ, ਜਦੋਂ ਕੋਈ ਇੱਦਾਂ ਦਾ ਕੋਈ ਉੱਥੇ ਜੁਰਮ ਹੁੰਦਾ, ਤਾਂ ਜਿਹੜੀਆਂ ਉੱਥੋਂ ਦੀਆਂ ਸਰਕਾਰਾਂ ਏ ਉਹਨੂੰ ਸ਼ਰੇਆਮ ਚੌਰਾਹੇ ਵਿੱਚ ਕਹਿੰਦੇ ਫਾਂਸੀ ਦਿੰਦੀਆਂ। ਤਾਂ ਇਹ ਹਿੰਦੁਸਤਾਨ 'ਚ ਕਿਉਂ ਨਹੀਂ ਹੋ ਸਕਦਾ? ਪਤਾ ਨਹੀਂ ਕਿਆ ਚੱਕਰ ਹੈ ਯਾਰ। ਜਾਂ ਫਿਰ ਇਹ ਹੋ ਸਕਦਾ ਕਿ ਸਾਲੇ ਵਿੱਚੇ ਲੀਡਰ ਵੀ ਅੱਧੇ ਵਿੱਚੇ ਮਿਲੇ ਹੋਏ ਆ, ਜਾਣ ਬੁੱਝ ਕੇ ਹੋ ਰਿਹਾ ਇਹ ਕੰਮ। ਹੁਣ ਵਿੱਚ ਵਿੱਚ ਖਬਰਾਂ ਆ ਰਹੀਆਂ, ਕਹਿੰਦੇ ਵੀ ਉਹ ਜਿਹੜੀ ਜਿਹੜਾ ਨਾ ਇੰਟਰਨੈਸ਼ਨਲ ਮੀਡੀਆ ਹੈ ਭਾਰਤ ਦਾ, ਉਹ ਖਬਰਾਂ ਦੇ ਰਿਹਾ ਇਹ ਆ, ਮੇਰੇ ਕੋਲ ਵੀ ਫੇਸਬੁੱਕ 'ਤੇ ਆਈਆਂ। ਕਹਿੰਦੇ ਵੀ ਉਹ ਜਿਹੜੀ ਡਾਕਟਰ ਕੁੜੀ ਤੀ ਨਾ ਕੋਲਕਾਤਾ ਦੀ, ਉਹਨੂੰ ਇੱਕ ਜਿਹੜੇ ਜਿਸਮ ਫਰੋਸ਼ੀ ਦੇ ਸੈਕਸ ਰੈਕਟ ਕਹਿੰਦੇ ਆਪਾਂ ਜਿਹਨੂੰ ਇੰਗਲਿਸ਼ ਵਿੱਚ, ਅਤੇ ਇੱਕ ਉਹ ਅਤੇ ਇੱਕ ਡਰੱਗ ਰੈਕਟ, ਜਿਹੜੇ ਸਮਗਲਰ ਹੁੰਦੇ ਆ, ਨਸ਼ਾ ਵੇਚਦੇ ਆ, ਕਹਿੰਦੇ ਉਹਨਾਂ ਬਾਰੇ ਉਹ ਕੁੜੀ ਨੂੰ ਉਹਨਾਂ ਦੇ ਰਾਜਾਂ ਦਾ ਉਹਨਾਂ ਬਾਰੇ ਕੁਛ ਪਤਾ ਲੱਗ ਗਿਆ ਤਾ ਵੀ ਉਹਨਾਂ ਨੇ ਕਰਾਈ ਆ, ਜੋ ਕੁਛ ਵੀ ਕਰਾਇਆ ਉਹਨਾਂ ਨੇ ਕਰਵਾਇਆ। ਇਹ ਹੋ ਸਕਦਾ ਏ ਵੀ ਇਹ ਗੱਲ ਨੂੰ ਘੁਮਾਉਣ ਵਾਸਤੇ, ਕੇਸ ਨੂੰ ਦਬਾਉਣ ਵਾਸਤੇ, ਤੋੜਨ ਮਰੋੜਨ ਵਾਸਤੇ, ਜਾਂ ਫਿਰ ਕਿਤੇ ਇੱਦਾਂ ਨਾ ਇਹ ਗੱਲ ਬਣਾਈ ਹੋਵੇ, ਹੈ ਨਾ? ਜਾਂ ਫਿਰ ਤੁਸੀਂ ਇੱਕ ਚੀਜ਼ ਦੇਖੋ ਯਾਰ ਵੀ ਉਹ ਕੁੜੀ ਦੇ ਨਾਲ ਕਹਿੰਦੇ ਪੱਚੀ ਵਾਰ ਰੇਪ ਹੋਇਆ, ਉਹ ਉਹਦੀ ਲਾਸ਼ ਨਾਲ ਵੀ ਰੇਪ ਹੁੰਦਾ ਰਿਹਾ। ਕਿੰਨੀ ਸਾਲੀਆਂ ਜ਼ੁਲਮ ਦੀਆਂ ਹੱਦਾਂ ਹੀ ਪਾਰ ਕਰਤੀਆਂ। ਅਤੇ ਸਾਡੇ ਦੇਸ਼ ਦੇ ਸਾਲੇ ਨੇਤਾ, ਸਾਡੇ ਦੇਸ਼ ਦੀਆਂ ਸਰਕਾਰਾਂ ਹਜੇ ਵੀ ਸੁੱਤੀਆਂ ਪਈਆਂ। ਕਦੋਂ ਯਾਰ, ਕਦੋਂ ਜਾਗੂਗੇ ਇਹ? ਬਹੁਤ ਬੁਰਾ ਹਾਲ ਆ। ਸੋ ਦੋਸਤੋ, ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਯਾਰ ਕਿ ਕਿਆ ਹਿੰਦੁਸਤਾਨ ਐਸੇ ਕਰਕੇ ਹਿੰਦੁਸਤਾਨ ਆ ਕਿ ਇੱਥੇ ਜਿਹੜਾ ਮਰਜ਼ੀ ਆ ਕੇ ਰੇਪ ਕਰ ਸਕਦਾ, ਜਿਹੜਾ ਮਰਜ਼ੀ ਰੇਪ ਕਰਕੇ ਮਾਰ ਸਕਦਾ ਹੈ, ਹੈ ਨਾ? ਕਿ ਇੱਥੇ ਕੋਈ ਪੁੱਛਣੇ ਵਾਲਾ ਹੈ ਹੀ ਨਹੀਂ ਆ। ਅਗਰ ਦਿੱਲੀ ਅਗਰ ਦਿੱਲੀ ਵਾਲੇ ਕੇਸ ਵਿੱਚ ਜਾਂ ਨਿਰਭਇਆ ਕੇਸ ਹੋਇਆ, ਅਗਰ ਉਸੀ ਵਕਤ ਕੋਈ ਕਾਨੂੰਨ ਬਣਾ ਦਿੱਤਾ ਜਾਂਦਾ, ਉਸੀ ਵਕਤ ਚੌਰਾਹੇ ਵਿੱਚ ਲਟਕਾ ਕੇ ਐਨ ਸ਼ਰੇਆਮ ਫਾਂਸੀ ਦੇ ਦਿੱਤੀ ਜਾਂਦੀ ਜਾਂ ਸਿਰ ਕਲਮ ਕਰ ਦਿੱਤਾ ਜਾਂਦਾ ਅਰਬ ਕੰਟਰੀਆਂ ਦੀ ਤਰ੍ਹਾਂ, ਜਾਂ ਫਿਰ ਜਾਂ ਝਾਰਖੰਡ ਦੇ ਵਿੱਚ ਹੋਇਆ ਕੇਸ, ਉਹ ਕੁੜੀ ਸ਼ਰੇਆਮ ਕਹਿੰਦੇ ਮਾਰੀ ਆ ਝਾਰਖੰਡ ਦੇ ਵਿੱਚ ਵੀ, ਤਾਂ ਸ਼ਾਇਦ ਹੋ ਸਕਦਾ ਅੱਜ ਇਹ ਕੁੜੀ ਬਚ ਜਾਂਦੀ।
ਫਰਾਂਸ ਨਹੀਂ, ਫਰਾਂਸ ਵਾਲੇ।
ਹੋਰ ਪਤਾ ਨਹੀਂ ਕਿੰਨੇ ਕੁ ਇੱਦਾਂ ਦੇ ਕੇਸ ਹੁੰਦੇ ਹੋਣੇ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਆ। ਸਾਨੂੰ ਤਾਂ ਸਿਰਫ ਉਹੀ ਕੇਸਾਂ ਦਾ ਪਤਾ ਲੱਗਦਾ ਜਿਹੜੇ ਨਿਊਜ਼ ਵਿੱਚ ਆਉਂਦੇ ਆ, ਮੀਡੀਆ ਵਿੱਚ ਹਾਈਲਾਈਟ ਹੁੰਦੇ ਆ, ਬਾਕੀ ਕੇਸਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ। ਕਿ ਇਸੀ ਕਰਕੇ ਹਿੰਦੁਸਤਾਨ ਹਿੰਦੁਸਤਾਨ ਆ ਕਿ ਇੱਥੇ ਜਿਹੜਾ ਮਰਜ਼ੀ ਰੇਪ ਕਰ ਲਓ। ਬਹੁਤ ਬੁਰਾ ਹਾਲ ਆ ਬਾਈ। ਆਖਰ ਕਦੋਂ ਸੁਧਾਰ ਹੋਊਗਾ ਸਾਡੇ ਦੇਸ਼ ਦਾ, ਸਮਝ ਤੋਂ ਬਾਹਰ ਆ। ਧੰਨਵਾਦ।